एक इंसान की ज़िंदगी में एक मेंटर, गुरु, अध्यापक या उस्ताद का होना बहुत ज़रूरी है, क्योंकि उस्ताद वह शख्सियत होता है जिसने सब चीज़ों को, सब समस्याओं को देखा होता है और उन समस्याओं को ओवरकम किया होता है। इसलिए
ਹੋਰ ਜੀ ਬਾਈ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਤੇ ਕਿਹੜਾ ਪਿੰਡ ਆ ਵੀਰੇ?
ਆਪਣਾ ਪਿੰਡ ਹੈ ਜੀ ਧੂਰਕੋਟ।
ਧੂਰਕੋਟ, ਅੱਛਾ ਅੱਛਾ। ਇਹ ਅੱਛਾ, ਫਿਰ ਉਹ ਧੂਰਕੋਟ ਤੋਂ ਆਉਂਦੇ ਹੁੰਦੇ ਹੋ ਪੱਖੋਂ, ਹੈਂ?
ਹਾਂਜੀ।
ਪੱਖੋਂ ਕਲਾਂ।
ਹਾਂਜੀ।
ਅੱਛਾ ਅੱਛਾ ਅੱਛਾ। ਤੇ ਫਿਰ ਇਹ ਆਹ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਜੀ 32 ਸਾਲ।
32 ਸਾਲ?
ਹਾਂਜੀ।
ਆਹੀ ਕੰਮ ਕਰਦੇ ਨੂੰ?
ਆਹੀ ਕੰਮ।
ਚੁੰਨੀਆਂ ਰੰਗਣ ਦਾ?
ਹਾਂਜੀ।
ਅੱਛਾ ਜੀ। ਕਿਹੜੀ ਕਾਸਟ ਨਾਲ ਸੰਬੰਧ ਹੋ ਜੀ?
ਅਸੀਂ ਲਲਾਰੀ ਮੁਸਲਮਾਨ।
ਮੁਸਲਮਾਨ।
ਹਾਂ।
ਅੱਛਾ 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 ਅੱਛਾ। ਅੱਛਾ, 32 ਸਾਲ ਦਾ ਫਿਰ ਇਹੀ ਇਸ ਤਰ੍ਹਾਂ ਹੀ ਕਰੀ ਜਾਂਦਾ ਕੰਮ ਤੂੰ, ਹੈਂ?
ਹਾਂ, ਮੈਂ 90 'ਚ ਕੰਮ ਸਿੱਖਣ ਲੱਗ ਗਿਆ ਸੀ।
ਹਾਂ।
92, 93, 94 'ਚ ਮੈਂ ਅੱਡਾ ਅੱਡ ਲਾ ਲਿਆ ਸੀ।
ਅੱਛਾ ਅੱਛਾ।
94 ਤੋਂ ਲੈ ਕੇ ਹੁਣ ਤੱਕ ਇਹੀ ਕੰਮ ਕਰਦਾ।
ਅੱਛਾ ਅੱਛਾ। ਪਹਿਲਾਂ ਕਿੱਥੇ ਕਰਦਾ ਰਿਹਾ?
ਪਹਿਲਾਂ ਤਪੇ।
ਤਪਾ ਮੰਡੀ?
ਹਾਂ।
ਅੱਛਾ, ਫਿਰ?
ਤਪਾ ਮੰਡੀ ਕੰਮ ਕਰਿਆ 17 ਸਾਲ।
ਅੱਛਾ ਅੱਛਾ ਅੱਛਾ।
ਹੁਣ 2010 ਤੋਂ ਇੱਥੇ ਆ।
ਅੱਛਾ, ਇੱਥੇ ਕੰਮ ਕਰਦਾ।
ਹਾਂ।
ਅੱਛਾ।
ਪੱਖੋਂ ਕਲਾਂ।
ਇਹ ਇਕੱਲਾ ਦੁਪੱਟਿਆਂ ਦਾ ਕੰਮ ਹੀ ਕਰਦੇ ਹੋ, ਕੋਈ ਹੋਰ ਵੀ ਕੰਮ ਕਰਦੇ ਹੋ ਨਾਲ?
ਆਹੀ ਹੈ ਜੀ ਬਸ।
ਅੱਛਾ।
ਦੁਪੱਟਿਆਂ ਦਾ ਹੀ ਹੈ।
ਵੀ ਕਹਿੰਦੇ ਵੈਸੇ ਤੁਸੀਂ ਬਣਾਉਂਦੇ ਹੋ ਮੈਨੂੰ ਲੱਗਦਾ।
ਹਾਂ।
ਹੈਂ?
ਸਾਡਾ ਭਾਈਚਾਰਾ ਰੋਟ ਵੀ ਬਣਾਉਂਦਾ।
ਅੱਛਾ, ਤੁਸੀਂ ਵੀ ਬਣਾਉਂਦੇ?
ਨਾ, ਅਸੀਂ ਨਹੀਂ ਬਣਾਉਂਦੇ ਜੀ।
ਅੱਛਾ, ਠੀਕ ਹੈ ਠੀਕ ਹੈ। ਵੀ ਇਹਦੇ ਨਾਲ ਫਿਰ ਗੁਜ਼ਾਰਾ ਹੋ ਜਾਂਦਾ ਤੁਹਾਡਾ ਇਕੱਲਾ?
ਹਾਂ, ਉਹ ਲੈ ਜਾਂਦੇ ਆ ਉਹ।
ਹਾਂ।
ਵੀ ਆ ਜਾਓ।
ਅੱਛਾ, ਰੋਟ ਬਣਾਉਣ ਨੂੰ?
ਹਾਂ।
ਅੱਛਾ।
ਤੇ ਹੁਣ ਤਾਂ ਰੈਡੀਮੇਡ ਆ ਗਏ ਰੋਟ ਸਾਰੇ।
ਅੱਛਾ।
ਪਹਿਲਾਂ ਪਾਥੀਆਂ ਵਾਲੇ ਰੋਟ ਹੁੰਦੇ ਸੀ। ਉਦੋਂ ਅੱਗ ਇੱਧਰ ਉੱਧਰ ਕਰਨੀ। ਤਿੰਨ ਤਿੰਨ ਵਾਰੀ ਅੱਗ ਨੂੰ ਸੇੜਨਾ ਪੈਂਦਾ। ਫਿਰ ਪੱਕਦਾ। ਫਿਰ ਪੱਕ ਕੇ ਰੋਟ ਫਿਰ ਬਣਦੇ।
ਅੱਛਾ ਅੱਛਾ। ਆ ਹੁਣ ਦੂਜੇ ਰੈਡੀਮੇਡ ਆ ਗਏ।
ਹਾਂ, ਹੁਣ ਰੈਡੀਮੇਡ ਆ ਗਏ।
ਅੱਛਾ ਅੱਛਾ ਅੱਛਾ।
ਹੁਣ ਇੰਨੀ ਲੋੜ ਨਹੀਂ ਪੈਂਦੀ।
ਅੱਛਾ, ਹੁਣ ਉਹ ਬਣਾ ਲੈਂਦੇ ਹੈਂ।
ਹਾਂਜੀ।
ਤੁਹਾਡਾ ਕੰਮ ਵੀ ਖੜ੍ਹਾਤਾ ਹੈ?
ਹਾਂ।
ਸਾਰੇ ਕੰਮਾਂ ਦੀ ਮਾਰ ਤਾਂ ਪਈ ਹੈ, ਸਾਰੇ ਕੰਮਾਂ ਦੇ ਡਿਜੀਟਲ ਕੰਪਿਊਟਰ ਯੁੱਗ ਹੋ ਗਿਆ ਨਾ।
ਹਾਂ।
ਸਾਰਿਆਂ ਦੇ ਪੈ ਗਿਆ ਫਰਕ ਤਾਂ ਪਿਆ।
ਸਾਰਿਆਂ ਤੇ।
ਤੇ ਹੋਰ ਕਿੰਨੇ ਬੇਟੇ ਆਪਣੇ?
ਇੱਕ ਬੱਚਾ ਜੀ।
ਇੱਕ ਬੱਚਾ, ਬੇਟੀ ਨਹੀਂ ਹੈਗੀ?
ਨਹੀਂ।
ਅੱਛਾ, ਇਕੱਲਾ ਬੱਚਾ ਬੱਚਾ ਹੈ। ਪੜ੍ਹਦਾ ਵਧੀਆ?
ਹਾਂ, ਬੱਚਾ।
ਅੱਛਾ ਅੱਛਾ ਅੱਛਾ। ਫਿਰ ਤੁਸੀਂ ਇਕੱਲਾ ਇਹੀ ਕੰਮ ਕਰਕੇ ਆਪਦਾ ਉਹ ਕਰਦੇ ਹੋ, ਹੈਂ? ਕਿੰਨੀ ਕੁ ਦਿਹਾੜੀ ਬਣਾ ਲੈਂਦੇ ਹੋ?
ਬਣ ਜਾਂਦੇ ਜੀ, 500 ਹੀ ਬਣ ਜੇ, 700 ਹੀ ਬਣ ਜੇ।
ਅੱਛਾ।
ਕਿਤੇ ਮੰਦਾ ਵੀ ਰਹਿ ਜਾਂਦਾ।
ਕਦੇ ਮੰਦਾ ਵੀ ਰਹਿ ਜਾਂਦਾ ਹੈ।
ਦੁਕਾਨਦਾਰੀ ਹੈ ਨਾ।
ਅੱਛਾ ਅੱਛਾ।
ਕਿਤੇ ਕਿਵੇਂ, ਕਿਤੇ ਕਿਵੇਂ। ਵਿਆਹ ਸ਼ਾਦੀ 'ਚ ਵੱਧ ਚੱਲਦਾ ਕੰਮ।
ਅੱਛਾ, ਵਿਆਹ ਸ਼ਾਦੀਆਂ 'ਚ ਵੱਧ। ਪੱਖੋਂ ਕਲਾਂ ਹੀ ਹੈ ਪੱਕਾ ਅੱਡਾ ਤੁਹਾਡਾ, ਹੈ?
ਹਾਂਜੀ ਹਾਂ, ਪੱਖੋਂ ਕਲਾਂ।
ਪੱਖੋਂ ਕਲਾਂ ਬੱਸ ਸਟੈਂਡ ਤੋਂ ਗਾਹਾਂ ਸਮਾਧ, ਬਾਬਾ ਲੌਂਪੜੀ ਸਮਾਧ ਕੋਲ।
ਬਾਬੇ ਲੌਂਪੜੀ ਸਮਾਧ ਕੋਲੇ। ਡਾਕਖਾਨੇ ਦੇ ਕੋਲੇ।
ਡਾਕਖਾਨੇ ਵਾਲੇ, ਅੱਛਾ ਅੱਛਾ ਅੱਛਾ।
ਪਟਵਾਰਖਾਨਾ, ਡਾਕਖਾਨਾ ਇਕੱਠੇ ਹੀ ਹੈ।
ਅੱਛਾ ਅੱਛਾ, ਡਾਕਖਾਨੇ ਦੇ ਕੋਲ ਹੈ। ਜੇ ਕਿਸੇ ਨੇ ਆਉਣਾ ਕਰਨਾ ਹੋਵੇ ਦੂਰੋਂ ਨੇੜਿਓਂ?
ਹਾਂਜੀ ਹਾਂ।
ਅੱਛਾ ਅੱਛਾ।
ਪੱਖੋਂ ਕਲਾਂ ਬੱਸ ਅੱਡੇ ਉਤਰ ਕੇ ਡਾਕਖਾਨੇ 'ਚ ਆ ਜੀ।
ਅੱਛਾ ਅੱਛਾ, ਬਸ ਉੱਥੇ ਹੈ। ਨਾ, ਦੂਰੋਂ ਨੇੜੇ ਵੀ ਆ ਜਾਂਦੇ ਆਪਣੇ ਕੋਲੇ?
ਹਾਂ।
ਅੱਛਾ।
ਆਹ ਚਾਰ ਸਾਰੇ ਪਿੰਡ ਆਉਂਦੇ ਆ।
ਅੱਛਾ।
ਅਕਲੀਆ, ਰਾੜਾ, ਬੱਲੋ।
ਹਾਂ। ਹਾਂ। ਹਾਂ।
ਤੇ ਜੋਗਾ ਵੀ ਆ ਜਾਂਦਾ।
ਅੱਛਾ।
ਭੈਣੀ।
ਅੱਛਾ।
ਤੇ ਮੇਰਾ ਪਿੰਡ ਤਾਂ ਹੈਗਾ ਹੀ ਆ ਧੂਰਕੋਟ।
ਅੱਛਾ।
ਆਹ ਉਸੇ ਪਿੰਡ ਦਾ ਹੀ ਆ।
ਅੱਛਾ, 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 ਅੱਛਾ। ਠੀਕ, ਠੀਕ ਹੈ। ਕਾਫੀ ਟਾਈਮ ਤੋਂ ਜਾਣੀ ਕਿ ਕੰਮ ਕਰ ਰਹੇ ਹੋ ਤੁਸੀਂ, ਹੈਂ?
ਪੈਂਟਾਂ।
ਹਾਂ।
ਪੈਂਟਾਂ, ਸ਼ਾਲ।
ਹਾਂ।
ਤੇ ਜੀਨ ਦੀਆਂ।
ਹਾਂ।
ਜਿਹੜਾ ਸੂਤੀ ਕੱਪੜਾ, ਉਹਨੂੰ ਰੰਗ ਸੜ ਜਾਂਦਾ।
ਅੱਛਾ।
ਚਾਰ ਪੰਜ ਆਈਟਮਾਂ ਨੂੰ ਰੰਗ ਹੁੰਦਾ, ਡਿਜ਼ਾਈਨ ਜਿਹੜਾ ਮਰਜ਼ੀ ਪਵਾਓ।
ਪੱਗਾਂ ਵਗੈਰਾ ਸਾਰਾ ਕੁਛ ਕਰਦੇ ਹੋ?
ਪੱਗਾਂ।
ਅੱਛਾ।
ਸ਼ਾਲ।
ਅੱਛਾ, ਅੱਛਾ, ਅੱਛਾ।
ਦੁਪੱਟੇ।
ਠੀਕ, ਠੀਕ ਹੈ। ਇਹ ਤਾਂ ਤੁਹਾਡਾ ਪੁਰਾਣਾ ਕੰਮ ਹੈ।
ਹਾਂਜੀ।
ਅੱਛਾ, ਅੱਛਾ, ਅੱਛਾ। ਬੇਟਾ ਵਿਆਹੁਣ ਵਾਲਾ ਕਿ ਫਿਰ ਅਜੇ ਕਿਵੇਂ?
ਨਹੀਂ, ਹਜੇ ਪੜ੍ਹਦਾ ਹਜੇ।
ਪੜ੍ਹਦਾ ਹਜੇ। ਅੱਛਾ, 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 ਅੱਛਾ। ਹੋਰ ਠੀਕ ਠਾਕ ਹੋ ਫਿਰ?
ਹਾਂਜੀ, ਹਾਂ।
ਹਾਂ, ਠੀਕ ਆ ਜੀ। ਜੇ ਕਿਸੇ ਨੇ ਚੁੰਨੀਆਂ ਵਗੈਰਾ ਰੰਗਾਉਣੀਆਂ ਹੋਣ ਤਾਂ ਬਾਈ ਦਾ ਨੰਬਰ ਇਸੇ 'ਤੇ ਦੇ ਦਿਆਂਗੇ ਆਪਾਂ, ਤੇ ਇਹਨੂੰ ਫੋਨ ਕਰਕੇ ਘਰੋਂ ਵੀ ਮੈਂ ਜਾ ਕੇ ਲਿਜਾ ਸਕਦਾ ਹੈ ਪਕੜ ਕੇ।
ਰੇਟ ਵਗੈਰਾ।
ਹਾਂ, ਰੇਟ ਵਗੈਰਾ ਤੁਹਾਨੂੰ ਦੱਸ ਕੇ ਤੇ ਘਰੋਂ ਵੀ ਲਿਜਾ ਸਕਦਾ। ਠੀਕ ਹੈ ਬਾਈ ਜੀ, ਹੈਂ?
ਠੀਕ ਹੈ।
ਓਕੇ ਜੀ, ਓਕੇ, ਬਾਏ।
ਧੰਨਵਾਦ।